ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਪਿੰਦਰ ਸਹੌਲੀ ਵਾਲਾ। ਅੱਜ ਇਸ ਵੀਡੀਓ ਦੇ ਵਿੱਚ ਜੋ ਕਹਾਣੀ, ਜੋ ਸੱਚਾਈ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ, ਉਸ ਨੂੰ ਇਹ ਕਹਿ ਸਕਦੇ ਹਾਂ ਕਿ ਇੱਕ ਬੰਦੇ ਵੱਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਦਿੱਤਾ ਗਿਆ। ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇੱਕ ਐਸੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਨੂੰ ਸੁਣ ਕੇ ਤੁਸੀਂ ਇਹ ਕਹੋਗੇ ਕਿ ਜੇ ਸਾਡੀਆਂ ਅੱਖਾਂ ਦੇ ਸਾਹਮਣੇ ਉਹ ਬੰਦਾ ਹੋਏ ਤੇ ਅਸੀਂ ਉਹਨੂੰ ਵਿਚਾਲਿਓਂ ਪਾੜ ਦਈਏ। ਵੀਡੀਓ ਨੂੰ ਅਖੀਰ ਤੱਕ ਦੇਖਿਓ। ਜੇ ਤੁਹਾਨੂੰ ਲੱਗਦਾ ਹੋਇਆ ਕਿ ਗੱਲ ਸ਼ੇਅਰ ਕਰਨ ਵਾਲੀ ਹੈ ਤਾਂ ਵੀਰੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਗੱਲ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚੇ ਅਤੇ ਉਹਨਾਂ ਬੇਜ਼ੁਬਾਨਾਂ ਨੂੰ, ਮੈਂ ਕਬੂਤਰਾਂ ਦੀ ਗੱਲ ਕਰ ਰਿਹਾ ਵਾਂ, ਉਹ ਬੇਜ਼ੁਬਾਨ ਕਬੂਤਰ, ਇੱਕ ਪੰਛੀ, ਪ੍ਰਮਾਤਮਾ ਦੇ ਬਣਾਏ ਹੋਏ, ਕੁਦਰਤ ਦੇ ਵਿੱਚ ਸਾਜੇ ਹੋਏ ਜੀਵ, ਉਹਨਾਂ ਨੂੰ ਇਨਸਾਫ ਮਿਲ ਸਕੇ। ਸੋ ਦੋਸਤੋ, ਗੱਲ ਸ਼ੁਰੂ ਕਰਨ ਜਾ ਰਿਹਾ। ਪਿੰਡ ਸਹੌਲੀ ਮੇਰੇ ਆਪ ਦੇ ਘਰੇ ਮੇਰੇ ਭਰਾ ਦੇ ਕਬੂਤਰ ਰੱਖੇ ਹੋਏ ਨੇ ਤੇ ਮੇਰਾ ਭਰਾ ਸਹੌਲੀ ਰਹਿੰਦਾ, ਉਹ ਅਨਮੈਰਿਡ ਆ, ਇਕੱਲਾ ਹੀ ਰਹਿੰਦਾ ਘਰੇ ਤੇ ਮੈਂ ਮੋਹੀ ਰਹਿਣਾ। ਉਹਨੇ ਸਹੌਲੀ ਕਬੂਤਰ ਰੱਖੇ ਹੋਏ ਨੇ ਤੇ ਕਬੂਤਰ ਵੀ ਯਾਨੀ ਵਧੀਆ ਤਰੀਕੇ ਨਾਲ ਉਹ ਬੱਚਿਆਂ ਵਾਂਗ ਪਾਲੇ। ਮੈਂ ਵਿਹੜੇ ਦੇ ਵਿੱਚ ਛੱਡ ਲੈਂਦਾ ਸੀ ਤੇ ਹਾਕ ਮਾਰਨੀ ਨਾਂ ਲੈ ਲੈ ਕੇ ਉਹਨੇ, ਫਲਾਨਿਆ ਓਏ ਆ ਜਾ, ਉਹਨੇ ਜਦੇ ਮੋਢੇ ਤੇ ਆ ਜਾਣਾ, ਫਲਾਨਿਆ ਓਏ ਆ ਜਾ। ਮਤਲਬ ਇਸ ਤਰ੍ਹਾਂ ਪਿਆਰ ਨਾਲ ਪਾਲੇ ਹੋਏ। ਤੇ ਹੋਇਆ ਕੀ, ਆ 16 ਤਰੀਕ ਨੂੰ, ਆ ਕੱਲ ਪਰਸੋਂ ਜਿਹੜੀ ਲੰਘ ਕੇ ਗਈ ਆ, ਸਹੌਲੀ ਦਾ ਇੱਕ ਦਰਿੰਦਾ ਅਮਰਜੀਤ ਪੁੱਤਰ ਦਰਸ਼ਨ ਸਿੰਘ, ਜਿਹਨੂੰ ਪਿੰਡ 'ਚ ਬਿਹਾਰੀ ਵਾਲਾ ਵੀ ਕਹਿੰਦੇ ਆ, ਕਿਉਂਕਿ ਉਹਦੇ ਪਿਓ ਦਾ ਨਾਮ ਬਿਹਾਰੀ ਆ। ਠੀਕ ਹੈ, ਇਸ ਦੇ ਵਿੱਚ ਮੈਂ ਪਹਿਲਾਂ ਕਲੀਅਰ ਕਰ ਦਿੰਦਾ ਕਿ ਉਹਦਾ ਪਿਓ ਖੁਦ ਰੋ ਰਿਹਾ ਕਿ ਯਾਰ ਬਹੁਤ ਵੱਡੀ ਕਰਤੂਤ ਕਰੀ ਆ ਇਸ ਬੰਦੇ ਨੇ, ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਹੁਣ ਮਾਂ ਪਿਓ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਕਿ ਲੋਕ ਕੀ ਹੁੰਦੇ ਆ ਪਿੰਡ ਦੇ। ਸੋ ਕੀ ਹੋਇਆ, ਉਹ ਅਮਰਜੀਤ ਤੇ ਉਹਦੇ ਨਾਲ ਇੱਕ ਹੋਰ, ਇਹ ਮੇਰੇ ਭਰਾ ਦੇ ਕੋਲੇ ਰਾਤ ਨੂੰ ਆ ਗਏ ਤੇ ਬੈਠ ਕੇ ਇਹਨਾਂ ਨੇ ਇਕੱਠਿਆਂ ਨੇ, ਤਿੰਨਾਂ ਜਾਣਿਆਂ ਨੇ ਦਾਰੂ ਪੀਤੀ। ਪੀਣ ਤੋਂ ਬਾਅਦ ਜਿਹੜਾ ਅਮਰਜੀਤ ਸਿੰਘ ਨੇ ਮੁੰਡਾ ਸੱਦਿਆ ਸੀ ਨਾਲ ਆਪਦੇ, ਉਹਦਾ ਨਾਂ ਗੋਪੀ ਆ, ਸਾਡੇ ਪਿੰਡੋਂ ਹੀ ਆ, ਉਹ ਤੇ ਮੇਰਾ ਭਰਾ ਅੰਦਰ ਕਮਰੇ ਦੇ ਵਿੱਚ ਪੈ ਗਏ ਤੇ ਰਾਤ ਨੂੰ 11 ਕੁ ਵਜੇ ਨੂੰ ਇਹ ਅਮਰਜੀਤ ਸਿੰਘ ਆ ਜਿਹੜਾ, ਸਿੰਘ ਤਾਂ ਚਲੋ ਉਹਨੂੰ ਕੀ ਕਹਿਣਾ, ਦਰਿੰਦਾ, ਇਹ ਬਾਹਰ ਜਿਹੜਾ ਕਬੂਤਰ ਕਮਰੇ ਦੇ ਵਿੱਚ ਹੀ ਮੂਹਰੇ ਰੱਖੇ ਹੋਏ ਸੀ ਤੇ ਖੁੱਡਾ ਹਜੇ ਬਣ ਰਿਹਾ ਕੱਲ ਪਰਸੋਂ, ਕਿਉਂਕਿ ਥੋੜਾ ਟਾਈਮ ਪਹਿਲਾਂ ਹੀ ਉਹ ਲੁਧਿਆਣੇ ਤੋਂ ਉਹਨੇ ਲੈ ਕੇ ਕਬੂਤਰ ਤੇ ਸਹੌਲੀ ਘਰੇ ਸ਼ਿਫਟ ਕਰੇ ਨੇ, ਹੁਣ ਉਹ ਖੁੱਡਾ ਲੱਗੇ ਸੀ ਹੁਣ ਚਲੋ। ਤੇ ਉਹ ਕਬੂਤਰਾਂ ਵਾਲੇ ਕਮਰੇ ਦੇ ਵਿੱਚ ਵੜਦਾ, ਉੱਥੋਂ ਇੱਕ ਕਬੂਤਰ ਨੂੰ ਫੜਦਾ ਤੇ ਫੜ ਕੇ ਆਪਦੀ ਦਰਿੰਦਗੀ ਦਾ ਸ਼ਿਕਾਰ ਬਣਾਉਂਦਾ, ਆਪਦੀ ਹਵਸ ਦਾ ਸ਼ਿਕਾਰ ਬਣਾਉਂਦਾ। ਮੈਂ ਇਹ ਗੱਲ ਕਹਿ ਰਿਹਾ, ਸੱਚ ਆ। ਤੇ ਇਸ ਤਰ੍ਹਾਂ ਕਰਕੇ ਉਸ ਬੰਦੇ ਨੇ 6 ਜਾਂ 7 ਕਬੂਤਰ, ਕਿਉਂਕਿ ਪੰਜ ਕਬੂਤਰਾਂ ਦੀਆਂ ਲਾਸ਼ਾਂ, ਡੈੱਡ ਬੋਡੀਆਂ ਤਾਂ ਸਾਨੂੰ ਮਿਲ ਗਈਆਂ। ਨਾਲ ਸਾਡੇ ਘਰ ਇੱਕ ਬਾਗਲਾ ਜਿਹਾ ਵਿਹਲਾ ਪਿਆ, ਉੱਥੇ ਬਹੁਤ ਘਾਹ ਫੂਸ ਉੱਗਿਆ, ਕਿਉਂਕਿ ਉਹ ਬਾਹਰ ਰਹਿੰਦੇ ਨੇ, ਤੇ ਉੱਥੇ ਸਿੱਟੀ ਗਿਆ। ਤੇ ਕੱਲ੍ਹ ਜਦੋਂ ਮੈਂ ਘਰੇ ਗਿਆ, ਮੈਨੂੰ ਪਤਾ ਲੱਗਿਆ, ਕਹਿੰਦਾ ਮੇਰੇ ਭਰਾ ਨੇ ਦੱਸਿਆ, ਕਹਿੰਦਾ ਆਹ ਗੱਲ ਹੋ ਗਈ। ਮੈਂ ਜਿਹੜਾ ਮੁੰਡਾ ਮੇਰੇ ਕੋਲੇ ਕੰਮ ਕਰਦਾ, ਉਹਨੂੰ ਮੈਂ ਪੌੜੀ ਚਾੜ੍ਹ ਕੇ ਉਹ ਘਰੇ ਉਤਾਰਿਆ। ਮੈਂ ਕਿਹਾ ਬੰਨੇ ਤੇ ਕਬੂਤਰ ਚੱਕ ਕੇ ਲੈ ਕੇ ਆ। ਤੇ ਪੰਜ ਕਬੂਤਰਾਂ ਦੀਆਂ ਡੈੱਡ ਬੋਡੀਆਂ ਉੱਥੋਂ ਮਿਲ ਗਈਆਂ, ਯਾਨੀ ਸੱਤ ਕਬੂਤਰ ਗਾਇਬ ਹੋਏ ਨੇ ਕੁੱਲ। ਦੋ ਨੂੰ ਚਲੋ ਕੋਈ ਬਿੱਲੀ ਵਗੈਰਾ ਲੈ ਗਈ ਹੋਣੀ ਆ ਰਾਤ ਨੂੰ ਚੱਕ ਕੇ। ਉਸ ਬੰਦੇ ਨੇ ਆਪਦੀ ਕਰਤੂਤ ਕਰ ਕਰਕੇ ਉਹ ਕਬੂਤਰਾਂ ਨੂੰ ਗੰਦ, ਆਪਦੀ ਗੰਦੀ ਹਵਸ ਦਾ ਸ਼ਿਕਾਰ ਬਣਾਇਆ। ਕਬੂਤਰਾਂ ਨੂੰ, ਮਰੀ ਗਏ ਤੇ ਚੱਕ ਚੱਕ ਉਧਰ ਸਿੱਟੀ ਗਿਆ। ਜਦੋਂ ਮੈਂ ਕਬੂਤਰ ਚੱਕੇ ਉਧਰੋਂ, ਤਾਂ ਸਾਰੇ ਕਬੂਤਰਾਂ ਦੀਆਂ ਹੀ ਕਿਰਿਆ ਕਰਮ ਕਰਨ ਵਾਲੀ ਜੋ ਪ੍ਰਾਈਵੇਟ ਪਾਰਟ ਆਪਾਂ ਜਿਹਨੂੰ ਕਹਿੰਦੇ ਆ, ਉਹ ਜਗ੍ਹਾ ਪਾਟ ਕੇ ਉੱਥੋਂ ਦੀ ਅੰਤੜੀਆਂ ਬਾਹਰ ਆਈਆਂ ਹੋਈਆਂ ਨੇ। ਆ ਵੀਡੀਓ ਮੈਂ ਨਾਲ ਦੀ ਨਾਲ ਉਹਦੇ ਸੀਨ ਦਿਖਾ ਵੀ ਰਿਹਾ ਤੁਹਾਨੂੰ। ਤੇ ਜਾਣੀ ਮੈਨੂੰ ਇੱਕ ਵਾਰੀ ਤਾਂ ਐ ਹੋ ਗਿਆ ਵੀ ਯਾਰ ਬੰਦਾ ਹੈ ਕਿੱਥੇ? ਜੇ ਸਾਹਮਣੇ ਹੁੰਦਾ ਤਾਂ ਸੱਚ ਆ, ਮੈਂ ਉਹਨੂੰ ਪਾੜ ਦਿੰਦਾ ਬੰਦੇ ਨੂੰ ਵਿਚਾਲੇ ਨੂੰ। ਤੇ ਮੈਂ ਫਿਰ ਉਹ ਕਬੂਤਰਾਂ ਨੂੰ ਨਾਲ ਲਿਆ, ਜੋਧਾਂ ਥਾਣਾ ਸਾਨੂੰ ਲੱਗਦਾ, ਮੈਂ ਥਾਣੇ ਹੀ ਚਲਿਆ ਗਿਆ। ਤੇ ਥਾਣੇ ਰਿਪੋਰਟ, ਕਹਿੰਦੇ ਜੀ ਰਿਪੋਰਟ ਟਾਈਪ, ਚਲ ਮੈਂ ਰਿਪੋਰਟ ਟਾਈਪ ਕਰਾ ਕੇ ਉੱਥੇ ਮੁਨਸ਼ੀ ਨੂੰ ਦਿੱਤੀ। ਤੇ 16 ਤਰੀਕ ਨੂੰ ਉਹ ਕਹਿੰਦੇ ਵੀ ਹਾਂ, ਅਸੀਂ ਉਹਨੂੰ ਬੁਲਾਉਂਦੇ ਆ, ਕਰਦੇ ਆ। ਤੇ ਇਸ ਤਰ੍ਹਾਂ ਕਰਕੇ 2 ਦਿਨ ਲੰਘ ਗਏ ਤੇ ਕਬੂਤਰ ਹੁਣ ਮੇਰੇ ਉਹ ਮਤਲਬ ਬਰਫ਼ ਦੇ ਵਿੱਚ ਮੇਰੇ ਲਾ ਕੇ ਰੱਖੇ ਹੋਏ ਨੇ, ਕਿਉਂਕਿ ਮੈਡੀਕਲ ਵੀ ਉਹਨਾਂ ਦਾ ਕਰਾਉਣਾ ਵਾ। ਵੈਸੇ ਤਾਂ ਸ਼ਰੇਆਮ ਦਿਖ ਰਿਹਾ, ਕਿਉਂਕਿ ਸਾਰੇ ਕਬੂਤਰਾਂ ਦੇ ਹੀ ਉਹ ਪ੍ਰਾਈਵੇਟ ਪਾਰਟ ਜਿੱਥੋਂ ਕਿਰਿਆ ਕਰਮ ਕਰਦੇ ਨੇ, ਬੈਠਕ ਵਗੈਰਾ ਕਰਨ ਜਗ੍ਹਾ, ਉਹ ਜਗ੍ਹਾ ਪਾਟੀ ਹੋਈ ਆ, ਉੱਥੋਂ ਦੀਆਂ ਉਹਨਾਂ ਦੀਆਂ ਅੰਤੜੀਆਂ ਬਾਹਰ ਆਈਆਂ ਹੋਈਆਂ ਨੇ। ਤੇ ਹੁਣ ਇਹ ਗੱਲ ਆਖ ਰਿਹਾ, ਕਹਿੰਦਾ ਮੈਂ ਪਿੰਦਰ ਦੇ ਪੈਰ ਫੜ ਕੇ ਮਾਫੀ ਮੰਗ ਲੈਨਾ। ਮੈਂ ਯਾਰ ਉਸ ਕੁੱਤੇ ਬੰਦੇ ਨੂੰ, ਦਰਿੰਦੇ ਨੂੰ ਇਹ ਗੱਲ ਕਹਿਣਾ, ਮੈਂ ਰੱਬ ਆ ਜਿਹੜਾ ਤੈਨੂੰ ਮਾਫ ਕਰ ਦੂੰ? ਉਹ ਤੈਨੂੰ ਤਾਂ ਰੱਬ ਨੇ ਵੀ ਮਾਫ ਨਹੀਂ ਕਰਨਾ। ਜਿਹੜੀ ਤੂੰ ਕਰਤੂਤ ਕਰੀ ਆ, ਤੈਨੂੰ ਤਾਂ ਰੱਬ ਨੇ ਵੀ ਮਾਫ ਨਹੀਂ ਕਰਨਾ। ਨਾਲੇ ਮੈਂ ਕੌਣ ਹੁੰਨਾ ਤੈਨੂੰ ਮਾਫ ਕਰਨਾ? ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋ ਕੁਦਰਤ ਸਾਜੀ ਆ, ਮਤਲਬ ਗੈਰ ਕੁਦਰਤੀ ਢੰਗ ਦੇ ਨਾਲ ਆਪਦੀ ਕਰਤੂਤ, ਆਪਦੀ ਹਵਸ ਨੂੰ ਮਿਟਾਉਣ ਦੇ ਚੱਕਰ ਦੇ ਵਿੱਚ ਉਹ ਸੱਤ ਬੇਜ਼ੁਬਾਨ ਤੂੰ ਮਾਰਤੇ, ਤੂੰ ਮਾਫੀ ਕਿਹੜੇ ਮੂੰਹ ਨਾਲ ਮੰਗ ਲੇਗਾ? ਸੋ ਇਹ ਵੀਡੀਓ ਮੈਂ ਸ਼ੇਅਰ ਕਰਨ ਦੀ ਖਾਤਰ ਤਾਂ ਕਹਿ ਰਿਹਾ, ਕਿਉਂਕਿ ਹਜੇ ਤੱਕ ਉਹ ਬੰਦਾ ਫੜਿਆ ਨਹੀਂ ਹੈ। ਵੈਸੇ ਅੱਜ ਐਸਐਚਓ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਆ ਕਿ ਅਸੀਂ ਉਹਨੂੰ ਫੜਦੇ ਆ। ਅੱਜ ਗਈ ਵੀ ਸੀ ਪੁਲਿਸ ਘਰੇ, ਉਹ ਤਰੀਕ ਤੇ ਗਿਆ, ਕਿਉਂਕਿ ਚਿੱਟੇ ਦੇ ਕੇਸ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਜ਼ਮਾਨਤ ਤੇ ਬਾਹਰ ਆਇਆ ਹੋਇਆ ਬੰਦਾ ਉਹ। ਉਹਦੀ ਤਰੀਕ ਸੀ, ਉੱਥੇ ਗਿਆ ਸੀ। ਠੀਕ ਆ ਜੀ, ਮੈਂ ਬੇਨਤੀ ਕਰਦਾ ਕਿ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਉਸ ਬੰਦੇ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਉਣ ਤੋਂ ਬਾਅਦ ਉਸ ਨੂੰ ਜੋ ਬਣਦੀ ਸਜ਼ਾ ਵਾ, ਉਹ ਮੈਂ ਦਵਾ ਸਕਾਂ। ਮੈਨੂੰ ਕਈ ਬੰਦਿਆਂ ਨੇ ਇਹ ਗੱਲ ਕਹੀ ਕਿ ਪਿੱਛੇ ਨਾ ਹਟੀਂ। ਸੋ ਮੈਂ ਅੱਜ ਇਸ ਵੀਡੀਓ ਰਾਹੀਂ ਜ਼ਬਾਨ ਕਰਦਾ ਕਿ ਕੱਲ੍ਹ ਨੂੰ ਮੈਂ ਪਿੱਛੇ ਹਟਾਂ ਤਾਂ ਮੈਂ ਉਹਦੇ ਬਰਾਬਰ ਦਾ ਦੋਸ਼ੀ ਹੋਊਂਗਾ। ਤੇ ਮੈਂ ਲੋਕਾਂ ਵੱਲੋਂ ਵੀ ਇਹੀ ਬੇਨਤੀ ਕਰਦਾ ਵੀ ਅਰਦਾਸ ਕਰਿਓ ਕਿ ਮੈਨੂੰ ਪ੍ਰਮਾਤਮਾ ਪਿੱਛੇ ਨਾ ਹਟਣ ਦੇਵੇ। ਜਿਵੇਂ 2 ਦਸੰਬਰ 1999 ਨੂੰ ਢੱਕੀ ਦੇ ਵਿੱਚ ਬੇਜ਼ੁਬਾਨ ਜ਼ਾਲਮਾਂ, ਮਤਲਬ ਘੋੜੇ ਘੋੜੀਆਂ ਤੇ ਜ਼ੁਲਮ ਹੋਇਆ ਸੀ, ਅਕਾਲ ਪੁਰਖ ਵਾਹਿਗੁਰੂ ਨੇ ਮੇਰੇ ਕੋਲੋਂ ਉਹ ਸੇਵਾ ਲੈ ਕੇ ਉਹ ਦੋਸ਼ੀਆਂ ਦੇ ਖਿਲਾਫ ਮੈਂ ਉਹਨਾਂ ਨੂੰ ਸਜ਼ਾ ਦਿਵਾਉਣ ਤੱਕ ਗਵਾਹੀ ਜੋ ਹੈ ਕੇਸ ਦੇ ਵਿੱਚ ਦਿੱਤੀ ਸੀ, ਉਸੇ ਤਰ੍ਹਾਂ ਪ੍ਰਮਾਤਮਾ ਇਸ ਦੇ ਵਿੱਚ ਵੀ ਮੇਰੇ ਕੋਲੋਂ ਸੇਵਾ ਲੈ ਕੇ ਇਸ ਦਰਿੰਦੇ ਨੂੰ ਬਣਦੀ ਜੋ ਸਜ਼ਾ ਵਾ, ਉਹ ਕਾਨੂੰਨ ਅਨੁਸਾਰ ਮੈਂ ਦਵਾ ਸਕਾਂ, ਇਹ ਅਰਦਾਸ ਕਰਿਓ। ਤੇ ਬਸ ਇਹ ਬੇਨਤੀ ਕਰਦਾ ਕਿ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ, ਦੁਨੀਆ ਦੇ ਕੋਨੇ-ਕੋਨੇ ਵਿੱਚ ਇਨਸਾਫ ਪਸੰਦ ਲੋਕਾਂ ਦੇ ਕੋਲੇ ਤੇ ਇਨਸਾਫ ਕਰਨ ਵਾਲਿਆਂ ਦੇ ਕੋਲੇ ਮੇਰੀ ਇਹ ਵੀਡੀਓ ਪਹੁੰਚ ਜਾਵੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।